Audio Jungle.
ਮੋਗਾ ਦੇ ਹੋਟਲ ਵਿੱਚ ਚੱਲ ਰਿਹਾ ਸੀ ਦੇਹ ਵਪਾਰ ਦਾ ਕਾਰੋਬਾਰ, ਪੁਲਿਸ ਨੇ ਛਾਪੇਮਾਰੀ ਕਰ ਕੀਤਾ ਗਿਆਰਾਂ ਲੜਕੀਆਂ ਸਮੇਤ ਉੱਨੀ ਲੋਕਾਂ ਨੂੰ ਗ੍ਰਿਫਤਾਰ। ਹੋਟਲ ਦਾ ਮੈਨੇਜਰ ਗ੍ਰਿਫਤਾਰ, ਮਾਲਿਕ ਫਰਾਰ, ਰੰਗਰਲੀਆਂ ਮਨਾਉਂਦੇ ਫੜੇ ਗਏ ਸਨ ਲੜਕੇ ਲੜਕੀਆਂ। ਪੰਜਾਬ ਦੇ ਮੋਗਾ ਵਿੱਚ ਪੁਲਿਸ ਨੇ ਰਾਤ ਨੂੰ ਲੁਧਿਆਣਾ ਰੋਡ ਤੇ ਸਥਿਤ ਇੱਕ ਹੋਟਲ ਵਿੱਚ ਰੇਡ ਕੀਤੀ। ਇੱਥੋਂ ਗਿਆਰਾਂ ਲੜਕਿਆਂ ਤੇ ਅੱਠ ਲੜਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਡੇ ਪੈਮਾਨੇ ਤੇ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ। ਹੋਟਲ ਦੇ ਮੈਨੇਜਰ ਨੂੰ ਵੀ ਪੁਲਿਸ ਨੇ ਮੌਕੇ ਤੇ ਕਾਬੂ ਕਰ ਲਿਆ। ਪੁਲਿਸ ਮਾਮਲੇ ਨੂੰ ਲੈ ਕੇ ਅੱਗੇ ਦੀ ਛਾਣਬੀਨ ਕਰ ਰਹੀ ਹੈ। ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਮੋਗਾ ਵਿੱਚ ਲੁਧਿਆਣਾ ਰੋਡ ਤੇ ਸਥਿਤ ਹੋਟਲ ਰਾਕ ਸਟਾਰ ਵਿੱਚ ਦੇਹ ਵਪਾਰ ਦਾ ਕਾਰੋਬਾਰ ਵੀ ਹੁੰਦਾ ਹੈ। ਹੋਟਲ ਦੇ ਮਾਲਿਕ ਪਰਮਵੀਰ ਅਤੇ ਮੈਨੇਜਰ ਸੁਮਿਤ ਇਸ ਕਾਰੋਬਾਰ ਵਿੱਚ ਸ਼ਾਮਿਲ ਹਨ। ਮੌਕੇ ਤੇ ਰੇਡ ਕੀਤੀ ਜਾਵੇ ਤਾਂ ਵੱਡੀ ਸੰਖਿਆ ਵਿੱਚ ਲੜਕੇ ਲੜਕੀਆਂ ਕਾਬੂ ਆ ਸਕਦੇ ਹਨ। ਇਸ ਸੂਚਨਾ ਦੇ ਆਧਾਰ ਤੇ ਪੁਲਿਸ ਪਾਰਟੀ ਦਾ ਗਠਨ ਕੀਤਾ ਗਿਆ। ਮਹਿਲਾ ਸੈੱਲ ਇੰਚਾਰਜ ਕੁਲਵਿੰਦਰ ਕੌਰ ਨੂੰ ਨਾਲ ਲੈ ਕੇ ਮੌਕੇ ਤੇ ਹੋਟਲ ਵਿੱਚ ਪੁਲਿਸ ਨੇ ਰੇਡ ਕੀਤੀ। ਰੇਡ ਦੌਰਾਨ ਹੋਟਲ ਦੇ ਕਮਰਿਆਂ ਵਿੱਚੋਂ ਕੁਝ ਲੜਕੇ ਲੜਕੀਆਂ ਰੰਗ ਰਲੀਆਂ ਮਨਾਉਂਦੇ ਪਾਏ ਗਏ। ਇਹਨਾਂ ਸਾਰਿਆਂ ਨੂੰ ਪੁਲਿਸ ਨੇ ਹਿਰਾਸਤ ਤੇ ਲੈ ਲਿਆ ਅਤੇ ਪੁੱਛਗਿੱਛ ਦੇ ਬਾਅਦ ਗ੍ਰਿਫਤਾਰ ਕਰ ਲਿਆ ਗਿਆ। ਹੋਟਲ ਵਿੱਚ ਰੇਡ ਦੇ ਦੌਰਾਨ ਗਿਆਰਾਂ ਲੜਕੀਆਂ ਤੇ ਅੱਠ ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਫੜੇ ਗਏ ਵਿਅਕਤੀਆਂ ਵਿੱਚ ਹੋਟਲ ਦਾ ਮੈਨੇਜਰ ਵੀ ਸ਼ਾਮਿਲ ਹੈ। ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਹੋਟਲ ਦੇ ਮਾਲਕ ਦੀ ਗ੍ਰਿਫਤਾਰੀ ਹਾਲੇ ਬਾਕੀ ਹੈ। ਪੁਲਿਸ ਅੱਗੇ ਦੀ ਕਾਰਵਾਈ ਵਿੱਚ ਲੱਗੀ ਹੋਈ ਹੈ।
ਹਾਂ, ਜਿਹੜਾ ਅੱਜ ਇੱਕ ਜਿਹੜਾ ਸ- ਅ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਹੋਟਲ ਰੌਕ ਸਟਾਰ, ਇਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਜਿਹੜੇ ਇਹਦੇ ਮਾਲਕ ਤੇ ਸ- ਜਿਹੜਾ ਸ- ਆਪਣੇ ਦੂਸਰੇ ਦਲਾਲ ਮ- ਤੇ ਮੈਨੇਜਰ ਵਗੈਰਾ ਰਲ ਕੇ ਜਿਹੜਾ ਜਿਸਮ ਫਰੋਸ਼ੀ ਫਰੋਸ਼ੀ ਦਾ ਧੰਦਾ ਕਰਵਾਉਂਦੇ ਆ, ਜਿਸ ਦੇ ਆਧਾਰ ਤੇ ਜਿਹੜਾ ਮੈਂ ਤੇ ਮੈਡਮ ਕੁਲਵਿੰਦਰ ਕੌਰ ਸਾਡੇ ਵੂਮਨ ਸੈੱਲ ਦੇ ਇੰਚਾਰਜ ਨੇ, ਅਸੀਂ ਉੱਥੇ ਰੇਡ ਕੀਤਾ। ਦੌਰਾਨੇ ਰੇਡ ਜਿਹੜਾ ਉਹਦੇ ਸਾਨੂੰ ਜਿਹੜੇ ਚ- ਚਾਰ ਜੋੜੇ ਬਰਾਮਦ ਹੋਏ। ਟੋਟਲ ਮਤਲਬ ਗਿਆਰਾਂ ਲੜਕੀਆਂ ਅਤੇ ਜਿਹੜੇ ਅੱਠ ਜਿਹੜੇ ਲੜਕੇ ਜਿਹੜੇ ਸੀ ਉਹਦੇ ਉੱਥੇ ਬਰਾਮਦ ਹੋਏ, ਤੇ ਜਿਹਦੇ ਆਧਾਰ ਤੇ ਅਸੀਂ ਇਮੋਰਲ ਟ੍ਰੈਫਿਕ ਐਕਟ ਦਾ ਜਿਹੜਾ ਪਰਚਾ ਦਰਜ ਕਰਤਾ ਤੇ ਜਿਹੜੇ ਦੋਸ਼ੀ ਉਹਨਾਂ ਦੀ ਗ੍ਰਿਫਤਾਰੀ ਕਰ ਲਈ ਗਈ।